ਇਸ ਤਰ੍ਹਾਂ ਦੀ ਸ਼ਿਕਾਇਤ ਜਿਹੇ ਚ ਮੋਟੋ ਬਿਲੀ ਤਾਂ ਹੈ ਕਿਸ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਉਹ ਆਈ ਸੀ ਜਿਹਦੇ ਉਹ ਦੇਖਦੇ ਕੋਈ ਐਦਾ ਹੈ ਨਾ ਕਿ ਮੈਂ ਜਦੋਂ ਸੁਰਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜਨ ਤੋਂ ਬਾਅਦ ਮੈਂ ਸੁੰਦਰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲ ਸੀਗੇ ਕਿ ਇਹਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ-ਅੱਛੇ ਪ੍ਰੋਜੈਕਟ ਉਹਨੂੰ ਦਿਲਾਣੇ ਨੇ ਲੇਕਿਨ ਸੁਨੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਨੇ ਆਪਣੀ ਮਦਰ ਨੂੰ ਲੁਕਾਫਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਦੇ ਫੋਲੋਇੰਗ ਫਾਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਛੱਲੇ ਹੋਏ ਨੇ ਇੰਡਸਟਰੀ 'ਚ ਉਹਦਾ ਨਾ ਆ ਔਰ ਉਹ ਲੜਕੀ ਨੇ ਜਿਹਨੇ ਐਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਤੰਕਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਲੋਕਾਂ ਨੇ ਅਪੀਲ ਪਾਈ ਹੈ ਉਹਨੇ ਅਪੀਲ ਮੇਰਾ ਚਰਮ ਸਿੰਘ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈ ਕਿ ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ ਤੇ ਮੈਨੂੰ ਹੋਰ ਹੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਦਿਨ ਡੈਫੀਨੇਟਲੀ ਇਹ ਸੁਨੰਦਰ ਨੂੰ ਕਹੂੰਗੀ ਕਿ ਸਾਡੇ ਨਾਲ ਆ ਕੇ ਬੈਠੇ ਤੇ ਆਪਣੇ ਖੁਦ ਹੋ ਖੁਦ ਹੀ ਡਿਟੇਲ ਦੱਸੇ ਸਾਰੀ ਉਸ ਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੈਡੀ ਦੀ ਸੇਫਟੀ ਸਿਕਿਉਰਿਟੀ ਦੇ ਲਈ ਹੈਗੀ ਹਾਂ ਔਰ ਮੈਂ ਪੂਰਾ ਸਾਥ ਦੇਵਾਂਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ 2 ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿਤੇ ਦਾ ਕਿਸ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੋਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਹੈ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏ ਲੱਗੂ ਕੀ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ देखी देखी दे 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 कि कि जो जो आज जो नोट लिख दी डेट ਤੁਸੀਂ ਦਿੱਤੀ ਹੈ ਕੁਝ ਹਾਲੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਸਾਹਮਣੇ ਸ਼ੇਅਰ ਕੀਤੀ ਗਈ ਕਿਉਂਕਿ ਦੇਖੋ ਇਹਦਾ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਨਦਰ ਨਾਲ ਗੱਲ ਕੀਤੀ ਉਹ ਸਵੇਰ ਤੋਂ ਮੋਟੋ ਲਿਆ ਔਰ ਉਸ ਸਮੇਂ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮੋਟੋ ਲਿਖਿਆ ਅੱਜ ਆਈ ऍम ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂੰ ਸ਼ਾਨ ਤਖਸ਼ਦ ਡੈਫੀਨਟਲੀ ਆ ਜਾਏਗੀ ਮੈਂ ਵੀ ਤੁਸੀ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਇਸ ਕੇਸ ਤੋਂ ਬਾਅਦ ਕੁਝ ਹੋਰ ਨਹੀਂ ਮੇਰੀ ਨੋਲੇਜ ਚ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ 뮤직 ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਮਹਾਨਮ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਰ ਨੇ ਕੀਤਾ ਹੋਵੇ ਸੁਨੰਦਰ ਨੇ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਪੱਗ ਮਿਲਣਗੇ ਔਰ ਬਹੁਤ acha ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬੰਡਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ acha ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਹੋਣ ਔਰ ਉਹ ਲੜਕੀ ਆਪਣੇ ਫ્લેਟ ਦੇ ਕਿਰਾਏ ਦੇ ਲਈ ਮਹਤਾਜ ਹੈ ਕਿ ਮੈਂ ਕਿਥੋਂ ਦੇਣਾ ਹੈ ਬਹੁਤ ਵੱਡੀ ਗੱਲ ਹੈ ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਡਿਰੀ ਇਹ ਵਿੱਚ ਕੀਤੀ ਜਾਏਗੀ ਕਿਉਂਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ ਦੇਖਦੇ ਆਂ ਔਰ ਫੈਕਟ ਕੀ ਆਉਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਆਉਂਦੇ ਨੇ ਔਰ ਫਿਰ ਸੁਨਿੰਦਰ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਅਨੂਨ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੀ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਤਾਰਾਵਾਂ ਲੱਗੀਆਂ ਨੇ ਕੀ ਗੱਲ ਬਣਦੀ ਹੈ ਮੈਂ ਤੁਹਾਨੂੰ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਸਮੇਂ ਵਾਸਤੇ ਅਕੋਰਡਿੰਗ ਟੂ ਸੁਨੰਦਰ ਨਹੀਂ ਨਹੀਂ ਖਤਮ ਨਹੀਂ ਸੁਨੰਦਰ ਦੇ ਕਹਿਣ ਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋਈ ਜਿਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ ਬੌਂਡ ਹੈ ਓਨਲੀ ਸ਼ੀ ਕੈਨ ਵਰਕ ਵਿਦ ਆਰ ਕੰਪਨੀ ਕੋਈ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਨਿੰਦਰ ਕਹਿੰਦੀ ਕਿ ਮੈਨੂੰ ਐਸੇ ਕਿਸੇ ਬੌਂਡ ਦੇ ਬਾਰੇ ਕੋਈ ਨੋ ਲੈਜ ਨਹੀਂ ਹੈ ਔਰ